ਨਾਨਕ ਪ੍ਰਭ ਜਨ ਏਕੋ ਜਾਨ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ। ਜਾ ਕੇ ਸਿਮਰਨ ਉਧਰੀਐ, ਨਾਨਕ ਤਿਸ ਬਲਿਹਾਰ। ਅਸਲੀ।
ਡਿਊਟੀ ਗਾਰਡਨ ਹਾਰ ਗੋਪਾਲ।
ਸਗਲ ਜੀਆਂ ਆਪਣੇ ਪ੍ਰਿਤਪਾਲ।
ਸਗਲ ਕੀ ਚਿੰਤਾ ਜਿਸ ਮਨ ਮਾਹਿ।
ਤਿਸ ਤੇ ਬਿਰਥਾ ਕੋਈ ਨਾਹਿ।
ਮਨ ਮੇਰੇ ਸਦਾ ਹਰਿ ਜਾਪ।
ਅਬਿਨਾਸੀ ਪ੍ਰਭ ਆਪੇ ਆਪ।
ਆਪਨ ਕੀਆ ਕਛੂ ਨ ਹੋਇ।
ਜੇ ਸੋ ਪ੍ਰਾਣੀ ਲੋਚੈ ਕੋਇ।
ਤਿਸ ਬਿਨ ਨਾਹੀ ਤੇਰੇ ਕਿਛੁ ਕਾਮ।
ਨਾਨਕ ਜਪੇ ਹਰਿ ਨਾਮ।
ਰੂਪ ਮਨ ਹੋਇ ਨਾਹੀ ਕੋਇ।
ਨਵਕੀ ਜੋੜ ਭਗਤ ਕਰ ਸੋਇ।
ਮੰਦਾ ਹੋਇ ਕੀਆ ਕੋ ਕਰਮੇ।
ਜਾ ਸਭ ਤਿਸ
ਸਹਿਜ ਸਿਆਣਪ ਭੁਲਿਆ ਨਾ ਜਾਏ।
ਨਾਨਕ ਐਸਾ ਗੁਰ ਵਡਭਾਗੀ ਪਾਈਐ।
ਦਰਸ਼ਨ ਭੇਖੈ ਪੁਨੀਤ।
ਸੱਜਣ ਘਟ ਨਿਰਮਲ ਰੀਤ।
ਕੀਰਤਨ ਸੰਗ ਰਾਮ ਗੁਣ ਲਏ।
ਪਾਰ ਬ੍ਰਹਮ ਕੀ ਦਰਗਹਿ ਗਵੈ।
ਕਰ ਬਚਨ ਕਰਨ ਅਗਾਨੇ।
ਮਨ ਸੰਤੋਖ ਆਤਮ ਪ੍ਰਤਿਆਨੇ।
ਪੂਰਾ ਗੁਰ ਆਖਿਓ ਜਾ ਕਾ ਮੰਤਰ।
ਆਪਣੀ ਦ੍ਰਿਸ਼ਟ ਪੇਖੇ ਹੋਏ ਸੰਤ।
ਗੁਣ ਬਿਨੰਤ ਕੀਮਤ ਨਹੀਂ ਪਾਏ।
ਨਾਨਕ ਜਿਤ ਭਾਵੈ ਤਿਤ ਲੇਖ ਲਾਏ।
ਸੇਵਾ ਏਕ ਉਸਤਤ ਅਨੇਕ।
ਸਤ ਪੂਰਨ ਪੂਰਨ ਵਿਵੇਕ।
ਕਾਹੂ ਕੋ ਨ ਪਹੁੰਚਨ ਪ੍ਰਾਨੀ।
ਅਗੰਮ ਗੋਚਰ ਪ੍ਰਭ ਨਿਰਬਾਣੀ।
ਨਿਰਾਹਾਰ ਨਿਰਵੈਰ ਸੁਖਦਾਈ।
ਤਾ ਕੀ ਕੀਮਤ ਕਿਨੈ ਨ ਪਾਈ।
ਏਕ ਭਗਤ ਭਜਨ ਨਿਤ
ਚਰਨ ਕਮਲ ਹਿਰਦੈ ਸਿਮਰੈ।
ਸਦ ਬਲਿਹਾਰੀ।
ਚਰਨ ਪ੍ਰਭ ਸਿਉ ਲਾਗੋ ਪ੍ਰੀਤ।
ਭਗਤ ਕਰੋ ਪ੍ਰਭ ਕੀ ਨੀਤ।
ਏਕ ਓਟ ਏਕੈ ਆਧਾਰ।
ਨਾਨਕ ਮਾਗੈ ਨਾਮ ਪ੍ਰਸਾਦ।
ਪ੍ਰਭ ਕੀ ਦੀਸ ਮਹਾ ਸੁਖ ਹੋਏ।
ਹਰਿ ਰਸ ਪਾਵੈ ਕੇਤਾ ਕੋਇ।
ਜਿਨ ਕਿਆ ਕਿਆ ਸੇ ਜਨ ਤਿਨ ਪ੍ਰਾਨੇ।
ਪੂਰਾ ਪੂਰਾ ਕਈ ਜੋ ਨਾਨੇ।
ਸੁਭਟ ਪ੍ਰੀਤ ਪ੍ਰੇਮ ਰਸ ਰੰਗ। ਪਰੇ ਸ਼ਰਨ ਆਤਮ ਤਿਆਗ। ਵਡਭਾਗੀ ਜਪਿਆ ਪ੍ਰਭ ਸੋਏ।
ਨਾਨਕ ਨਾਮ ਤੇ ਸੁਖ ਹੋਏ।
ਸੇਵਕ ਕੀ ਮਨਸਾ ਪੂਰੀ ਭਈ।
ਸਤਿਗੁਰ ਤੇ ਨਿਰਮਾ ਮਤ ਲਈ।
ਜਨ ਕੋ ਪ੍ਰਭ ਹੋਏ ਦਿਆਲ।
ਸੇਵਕ ਕੀ ਨੋ ਸਦਾ ਨਿਹਾਲ।
ਬੰਧਨ ਪਾਪ ਭਵ ਜਲ ਪਿਆਲ।
ਜਨਮ ਮਰਨ ਦੁਖ ਭ੍ਰਮ ਗਿਆ।
ਈਸ਼ ਪੁਰੀ ਸਦਾ ਸਤਪੁਰੀ।
ਪ੍ਰਭ ਰਹਿਆ ਸਭ ਸੰਗ
ਜਿਸ ਕਾ ਦਰ ਲਿਆ ਮਿਲਾਏ।
ਨਾਨਕ ਭਗਤੀ ਨਾਮ।
ਆਪਣੇ ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਪਲ ਪਲ ਨਿਮਖ ਸਦਾ ਹਰ ਜਪਨੇ, ਪਲ ਪਲ ਨਿਮਖ ਸਦਾ ਹਰ ਜਪਨੇ। ਕਵਨ ਸੰਜੋਗ ਮਿਲੋ ਪ੍ਰਭ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਸਭ ਪਰਵਾਰ ਚੜਾਇਆ ਬੇੜੇ, ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਪ੍ਰਹਿਲਾਦ ਜਪਿਓ ਹਰ ਜੈਸੇ। ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ, ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ।
ਪਿਤਾ ਤੂੰ ਹੈ ਮੇਰਾ ਮਾਤਾ,
ਪਿਤਾ ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਰਾਖਾ ਸਭਨੀ ਥਾਈ।
ਮੇਰਾ ਰਾਖਾ ਸਭਨੀ ਥਾਈ।
ਤੂੰ ਮੇਰਾ ਰਾਖਾ ਸਭਨੀ ਥਾਈ। ਤਾ ਕੋ ਕੇਹਾ
ਕਾਣਾ ਜੀਉ, ਕੋ ਕੇਹਾ ਕਾਣਾ ਜੀਉ,
ਤਾ ਤਾ ਕੋ ਕੇਹਾ ਕਾਣਾ ਜੀਉ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਮੇਰਾ ਬੰਧਵ ਭਰਾਤਾ।
ਤੂੰ ਮੇਰਾ ਮੇਰਾ ਬੰਧਵ ਤੂੰ ਮੇਰਾ
ਮੇਰਾ ਬੰਧਵ ਤੂੰ ਮੇਰਾ ਭਰਾਤਾ। ਤੂੰ ਮੇਰਾ ਰਾਖਾ ਸਭਨੀ ਥਾਈ।
ਬੰਦਨ ਸਿਮਰੋ ਅੰਗਦ ਸੋਗ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਗੁਰ ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਹਰ ਗੋਬਿੰਦ ਸੁਖ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ
ਨਮੋ ਕਰ ਜੋਰੀ, ਨਮੋ ਕਰ ਜੋਰੀ, ਸ੍ਰੀ ਹਰਿ ਕ੍ਰਿਸ਼ਨ ਮਨਾਏ
ਬਹੋਰੀ।
ਸ੍ਰੀ ਹਰਿ ਤੇਗ ਬਹਾਦਰ ਪਰਮ ਕਿਰਪਾਲਾ ਜੀ,
ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ।
ਰੋਜ਼
ਠਾਕੁਰ ਪੁਨ ਪੁਨ ਸੀਸਾ ਜੀ, ਪੁਨ
ਪੁਨ ਜੀਤਾ।
ਬੰਦੋ ਬਾਰ ਬਾਰ ਜਗਦੀਸਾ।
ਜਿਸ ਮਹਿ ਅੰਮ੍ਰਿਤ ਗਿਆਨ ਹੈ,
ਨਾਨਕ ਭਗਤ ਵਿਰਾਗ। ਗੁਰੂ ਗ੍ਰੰਥ ਸਾਹਿਬ
ਉਰ
ਬੰਦਾ
ਕਰ ਅਨੁਰਾਗ।
ਏਕ
ਓੰਕਾਰਾ ਸਤਿਗੁਰੂ
ਜਹ ਪ੍ਰਸਾਦ ਸਚ
ਹੋਏ।
ਵਾਹਿਗੁਰੂ ਜੀ ਕੀ
ਫਤਿਹ ਹੈ। ਵਿਘਨ ਵਿਨਾਸ਼
ਗੁਰ ਕਿਰਪਾ ਕੀਤੀ ਸੱਚਾ
ਵਸਾਇਆ।
ਮਹਾਰਾਜ ਨੇ ਉਹੋ ਜਿਹੀ ਕਿਰਪਾ ਕੀਤੀ, ਉਹ ਪੰਜ ਸੀਸ ਜਿਹੜੇ ਵੱਖਰੇ ਹੋ ਗਏ ਸੀ, ਸੋਹਣੇ ਪੁਸ਼ਾਕੇ ਪਹਿਨਾ ਕਰਕੇ, ਪੀਲੇ ਦਮਾਲੇ ਝੁਲਾ ਕਰਕੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ। ਜਦ ਮਹਾਰਾਜ ਨੇ ਅੰਮ੍ਰਿਤ ਛਕਾਇਆ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪਤਾ ਪੰਜ ਪਿਆਰੇ ਬੋਲਦੇ ਹਨ। ਮਹਾਰਾਜ ਨੇ ਕਿਹਾ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੋਂ ਸੀਸ ਜੁੜ ਗਿਆ ਤੇ ਆਵਾਜ਼ ਆਈ, ਵਾਹਿਗੁਰੂ ਜੀ ਕਾ ਖਾਲਸਾ। ਇੰਨਾ ਮਹਿੰਗਾ ਇਹ ਅੰਮ੍ਰਿਤ ਦੀ ਦਾਤ ਸਾਨੂੰ ਮਿਲੀ ਹੈ ਸਾਧ ਸੰਗਤ ਜੀ। ਅੱਜ ਕੋਈ 50,000 ਦਾ ਆਈਫੋਨ ਲੈ ਲਵੇ ਨਾ, ਤੇ ਉਹ ਲੋਕਾਂ ਨੂੰ ਦਿਖਾਉਂਦਾ ਹੈ ਕਿ ਸਾਡੇ ਕੋਲ ਆਹ ਆਈਫੋਨ ਹੈ। ਉਹ ਫੋਟੋ ਵੀ ਪਾਊਗਾ ਤੇ ਵਿੱਚ ਆਈਫੋਨ ਦਿਸਦਾ ਹੈ। ਤੇ ਅਸੀਂ ਸੀਸ ਦੇ ਕਰਕੇ, ਸਭ ਤੋਂ ਵਡਮੁੱਲੀ ਸਾਡੀ ਜਾਨ ਜਿੰਦ, ਉਹ ਦੇ ਕਰਕੇ ਗੁਰੂ ਕੀ ਸਿੱਖੀ ਲਿੱਤੀ ਹੈ। ਤੇ ਅਸੀਂ ਕਈ ਇਹੋ ਜਿਹੇ ਪ੍ਰਾਣੀ ਹਨ ਜਿਹੜੇ ਲੁਕਾਉਂਦੇ ਹਨ। ਸੋ ਬੇਨਤਾ ਹੈ ਭਾਈ, ਗਾਤਰੇ ਉੱਤੋਂ ਦੀ ਪਾ ਕਰਕੇ, ਸੋਹਣਾ ਦਸਤਾਰਾ ਸਜਾ ਕਰਕੇ, ਨਾਲੇ ਪ੍ਰਕਾਸ਼ ਕਰਕੇ ਮਹਾਰਾਜ ਦਾ ਸਰੂਪ ਸਜਾਣ ਹੋ ਕਰਕੇ ਜਾਈਏ ਕਿਤੇ। ਮਹਾਰਾਜ ਕਹਿੰਦੇ ਨੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ
ਆਗ ਜਹਾਨ ਨਿਦਾਨ ਚਲੈਂਗੇ।
ਇਹ ਵੀ ਮਹਾਰਾਜ ਕਹਿੰਦੇ ਨੇ, ਜੇ ਅਕਾਲ ਪੁਰਖ ਨਾਲ ਪ੍ਰੇਮ ਨਾ ਪਾਇਆ ਨਾ, ਉਹਨੂੰ ਸਿਮਰਨ ਨਹੀਂ ਕੀਤਾ, ਉਹਦੀ ਕਿਰਪਾ ਦੇ ਪਾਤਰ ਨਹੀਂ ਬਣੇ, ਇਹਨਾਂ ਨੇ ਵੀ ਸਾਰਾ ਕੁਝ ਇੱਥੇ ਹੀ ਛੱਡ ਕੇ ਆਮ ਤੌਰ ਤੇ ਇੱਥੇ ਹੀ ਚੱਲ ਜਾਣਾ ਹੈ। ਸਿਕੰਦਰ ਬਾਦਸ਼ਾਹ ਹੋਇਆ ਸਾਧ ਸੰਗਤ ਜੀ, ਸਾਰੀ ਦੁਨੀਆ ਉਹਨੇ ਜਿੱਤ ਲਈ, ਇਹੋ ਜਿਹਾ ਸੂਰਬੀਰ ਹੋਇਆ। ਅੰਤਕਾਲ ਉਹਨੇ ਇੱਕ ਆਪਣੀ ਆਖਰੀ ਇੱਛਾ ਰੱਖੀ ਸੀ ਕਿ ਮੇਰੀ ਜਿਹੜੀ ਜਨਾਜ਼ਾ ਨਿਕਾਲਿਆ ਜਾਊਗਾ ਉਹਦੇ ਵਿੱਚੋਂ ਮੇਰੇ ਹੱਥ ਬਾਹਰ ਰੱਖਣੇ ਖਾਲੀ। ਕਿ ਸਾਰੀ ਦੁਨੀਆ ਜਿੱਤ ਕੇ ਵੀ ਸਿਕੰਦਰ ਰਾਜਾ ਖਾਲੀ ਹੱਥ ਗਿਆ। ਸੋ ਮਹਾਰਾਜ ਜੀ ਫਰਮਾਉਂਦੇ ਹਨ, ਭਾਵੇਂ ਇੰਨਾ ਬਲਸ਼ਾਲ ਹੋਵੇ, ਇੰਨੇ ਬਲੀ ਬਲਵਾਨ ਹੋਵੋ, ਇੰਨੀ ਸਮਰੱਥੀ ਸਾਰੀ ਹੋਵੇ, ਪਰ ਪਰਮਾਤਮਾ ਦੀ ਕਿਰਪਾ ਦੇ ਪਾਤਰ ਨਹੀਂ ਨਾ ਬਣੇ, ਏਦਾਂ ਹੀ ਤੁਰ ਜਾਣਾ ਹੈ।
ਵੀਰ ਅਪਾਰ ਵੱਡੇ ਬਲਿਆਰ, ਅਬਚਾਰ ਹੈ ਸਾਰ ਕੀ ਧਾਰ ਪਛਈਆ।
ਵੀਰ ਅਪਾਰ ਕਹਿੰਦੇ ਨੇ, ਇਹੋ ਜਿਹੇ ਵੀਰ ਸੂਰਬੀਰ, ਬਚਨ ਬਲੀ ਕੇ ਬਲੀ, ਬਚਨਾਂ ਕੇ ਬਲੀ, ਐਸੇ ਬਲਵਾਨ ਯੋਧੇ ਵੀਰ ਅਪਾਰ, ਜਿਨ੍ਹਾਂ ਦੀ ਮਹਿਮਾ ਨਹੀਂ ਗਾਈ ਜਾ ਸਕਦੀ, ਵੱਡੇ ਬਲਿਆਰ, ਵੱਡੇ ਜਰਨੈਲ ਜਿਹੜੇ ਹੋਣ, ਜੋ ਸੋਚਦੇ ਨਹੀਂ ਹੋਣ ਸਾਧ ਸੰਗਤ ਜੀ ਦੁਬਾਰਾ। ਕਾਹਦੇ ਲਈ? ਅਵਿਚਾਰ ਹੈ ਸਾਰ ਕੀ ਧਾਰ ਪਛਈਆ। ਜਿਹੜੇ ਇੱਥੇ ਸਾਰ ਕਿਹਾ ਸਤਲੁਜ ਨੂੰ, ਲੋਹੇ ਨੂੰ, ਜਿਹੜੇ ਲੋਹੇ ਦੇ ਸ਼ਸਤਰ ਦਾ ਵਾਰ ਆਪਣੇ ਮੁਖ ਤੇ ਆਪਣੀ ਛਾਤੀ ਤੋਂ ਲੈਣ ਤੋਂ ਪਹਿਲਾਂ ਨਹੀਂ ਨਾ ਸੋਚਦੇ ਹੋਣ, ਇਹੋ ਜਿਹੇ ਬਲੀ ਬਲਵਾਨ ਹਸਟ ਪੁਸ਼ਟ ਸੂਰਬੀਰ ਹੋਣ।
ਤੋਰਤ ਦੇਸ ਮਿਲਿੰਦ ਮਵਾਸਨ, ਮਤੇ ਗਜਾਨ ਕੇ ਮਾਨ ਭਲੇ।
ਕਰ ਰਹੇ ਹਨ। ਬ੍ਰਹਮ ਮਹੇਸ਼ ਵਿਸ਼ਨ ਸਚੀਪਤ ਅੰਤ ਫਸੇ ਜਮ ਫਾਸ। ਕਹਿੰਦੇ ਇਹਨਾਂ ਦਾ ਵੀ ਅੰਤ ਹੋਣਾ ਸਾਧ ਸੰਗਤ ਜੀ, ਇਹ ਵੀ ਕਾਲ ਦੇ ਅਧੀਨ ਆਣਗੇ, ਇਹਨਾਂ ਨੂੰ ਵੀ ਜਾ ਕਰਕੇ ਜਮਪੁਰ ਲੇਖਾ ਦੇਣਾ ਪਊਗਾ, ਇਹ ਵੀ ਅਮਰ ਨਹੀਂ। ਕਈ ਲੋਕੀ ਕਹਿੰਦੇ ਮਹਾਰਾਜ ਨੇ ਕਿਸੇ ਦੇਵੀ ਦੀ ਪੂਜਾ ਕਰ ਲਈ ਜੀ, ਕਿਸੇ ਨਿਹੰਗ ਸਿੰਘ ਦੇਵੀ ਦੀ ਪੂਜਾ ਕਰਦੇ, ਨਿਹੰਗ ਸਿੰਘ ਦੇਵਤੇ ਦੀ ਪੂਜਾ ਕਰਦੇ। ਮਹਾਰਾਜ ਤਾਂ ਇਹ ਲਿਖਦੇ ਦਸਮ ਬਾਣੀ ਵਿੱਚ, ਇੱਥੇ ਦਸਮ ਦਾ ਸਰੂਪ ਵੀ ਹੈ ਮਹਾਰਾਜ ਦੀ ਦਇਆ ਸਦਕਾ। ਸਮਾਗਮ ਤੋਂ ਬਾਅਦ ਖੁੱਲੇ ਦਰਸ਼ਨ ਕਰਾਏ ਜਾਣਗੇ। ਸੋ ਮਹਾਰਾਜ ਤਾਂ ਇਸ ਖੁਲਾਸਾ ਕਰਦੇ ਨੇ ਜ਼ਿਕਰ ਕਰਕੇ ਕਿ ਜਿਹੜੇ ਦੇਵ ਦੇਵਤੇ ਨੇ ਸਾਰੇ ਕਾਲ ਦੇ ਅਧੀਨ ਹੈ। ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵ ਅਵਤਰਾ, ਕਾਲ ਪਾਏ ਕਰ ਕ੍ਰਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ। ਏਕ ਸਿਵ ਭਏ ਏਕ ਗਏ ਏਕ ਫੇਰ ਭਏ ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਕੀ ਅਨੇਕ ਹੈ। ਸੋ ਮਹਾਰਾਜ ਇਹ ਖੁਲਾਸੇ ਕਰਦੇ ਨੇ। ਸੋ ਭਾਈ ਇਹ ਵੀ ਅੰਤਕਾਲ 'ਚ ਜਮ ਦੇ ਦਵਾਰ ਜਾਣਗੇ।
ਜੇ ਨਰ ਸ੍ਰੀ ਪਤ ਕੇ ਪ੍ਰਸ ਹੈ ਪਗ, ਤੇ ਨਰ ਫੇਰ ਨ ਦੇਹ ਧਰੈਗੇ।
ਸੋ ਜੇ ਨਰ ਸ੍ਰੀਪਤ ਜਿਹੜਾ ਅਕਾਲ ਪੁਰਖ ਉਸ ਸਰੀਰ ਜਿਹੜਾ ਪਰਮ ਸ਼ਕਤੀ ਦਾ ਪਤੀ ਹੈ, ਜਿਹੜਾ ਆਪ ਅਕਾਲ ਪੁਰਖ ਹੈ, ਉਹਦੀ ਸ਼ਰਨ ਜਾਂ ਉਹਦੇ ਕੋਈ ਪੈਰ ਫੜ ਲਵੇ ਨਾ, ਜੇ ਨਰ ਸ੍ਰੀਪਤ ਕੇ ਪ੍ਰਸ ਹੈ ਪਗ, ਤੇ ਨਰ ਫੇਰ ਨਾ ਦੇਹ ਧਰੈਗੇ। ਕਹਿੰਦੇ ਉਹਨਾਂ ਨੂੰ ਫਿਰ ਦੇਹ ਧਰਨ ਦੀ ਲੋੜ ਨਹੀਂ। ਜਿਹੜਾ ਉਹਦੇ ਪੈਰ ਫੜ ਲਏ ਅਕਾਲ ਪੁਰਖ ਦੇ, ਜਿਹੜਾ ਉਹਨੂੰ ਜਪਦਾ ਕਰੇ, ਜਿਹੜਾ ਉਹਨੂੰ ਸਿਮਰਦਾ ਰਵੇ। ਤਾਂ ਹੀ ਤਾਂ ਮਹਾਰਾਜ ਕਹਿੰਦੇ ਨੇ, ਤੂੰ ਤੂੰ ਕਰਤਾ ਤੂੰ ਹੋਆ ਤੂੰ ਮੈਂ ਲਾਹਾ। ਜਿਹੜਾ ਉਹਨੂੰ ਜਪਦਾ ਹੀ ਰਹੇਗਾ ਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਉਹਦੇ ਅੰਦਰ ਹੀ ਲੀਨ ਹੋ ਜਾਂਦਾ ਹੈ। ਸਾਧ ਸੰਗਤ ਜੀ।
ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਪਗ ਪਗ ਧਿਆਨ ਲਗਾਇਓ।
ਨਾਲੇ ਗੁਰ ਮੇਰੇ ਸੰਗ ਸਦਾ ਹੈ ਨਾਲੇ।
ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਭਾਈ ਇਹ ਭਾਵਨਾ ਰੱਖਣੀ ਹੈ ਕਿ ਗੁਰੂ ਸਾਡੇ ਨਾਲ ਹੈ ਤੇ ਅਸੀਂ ਪ੍ਰੇਮ ਨਾਲ ਆਵਾਜ਼ ਮਾਰਾਂਗੇ ਨਾ, ਗੁਰੂ ਸਾਡੇ ਵੱਲ ਹੋਵੇਗਾ। ਸੋ ਇੰਨਾ ਨਿਸ਼ਚਾ ਰੱਖਣਾ ਹੈ।
ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗੁਰ ਗਲੇ ਲਟਕਾਇਓ।
ਮਹਾਰਾਜ ਕਹਿੰਦੇ ਨੇ ਸ੍ਰਿਸ਼ਟੀ ਵਿੱਚ ਕਈ ਲੋਕ ਇਹੋ ਜਿਹੇ ਨੇ ਜਿਹੜੇ ਪੱਥਰਾਂ ਨੂੰ ਸਿਰ ਤੇ ਬਿਠਾਈ ਬੈਠੇ ਹਨ, ਸ਼ਾਲੀਗ੍ਰਾਮ ਭਗਵਾਨ ਨੂੰ ਕਹਿੰਦੇ ਆ, ਜਾਂ ਹੋਰ ਕੋਈ ਮੂਰਤੀਆਂ ਨੂੰ। ਕਾਹੂ ਲੈ ਪਾਹਨ, ਪਾਹਨ ਕਹਿੰਦੇ ਪੱਥਰ ਨੂੰ, ਕਾਹੂ ਲੈ ਪਾਹਨ ਪੂਜ ਧਰਿਓ, ਪੂਜਾ ਕਰਦੇ ਨੇ, ਸਿਰ ਤੇ ਬਿਠਾ ਕੇ ਰੱਖਿਆ ਹੈ।
ਪੂਜ ਧਰਿਓ।
ਕਾਹੂ ਲੈ ਪਾਹਨ ਪੂਜ ਧਰਿਓ ਸਿਰ। ਕਾਹੂ ਲੈ ਲਿੰਗ ਗਲੇ ਲਟਕਾ। ਕਈ ਇਹੋ ਜਿਹੇ ਨੇ ਜਿਹੜੇ ਸ਼ਿਵਲਿੰਗ ਨੂੰ ਗਲੇ 'ਚ ਪਾ ਕੇ, ਭਾਵ ਗਲੇ ਵਿੱਚ ਹੋਰ ਮੂਰਤੀ ਆਦਿ ਪਾ ਕਰਕੇ ਤੁਰਦੇ ਨੇ, ਸ਼ਿਵਲਿੰਗਾਂ ਦੀ ਪੂਜਾ ਕਰਦੇ ਨੇ।
ਕਾਹੂ ਲਿਖਿਓ ਹਰ ਅਵਾਚੀ ਦਿਸਾ ਮਹਿ, ਕਾਹੂ ਪਛਾਹ ਕੋ ਸੀਸ ਨਿਵਾਇਓ।
ਕਾਹੂ ਲਖਿਓ ਹਰ ਅਵਾਚੀ ਦਿਸ਼ਾ। ਅਵਾਚੀ ਕਹਿੰਦੇ ਨੇ ਪੱਛਮ, ਕਈ ਕਹਿੰਦੇ ਨੇ ਪੱਛਮ ਦੇਸ ਹਰੀ ਕਾ ਵਾਸਾ। ਹਨਾ, ਜਿਹੜੀ ਹਿੰਦੂ ਮਤ ਹੈ ਉਹ ਕਹਿੰਦੀ ਹੈ ਪੱਛਮ ਦੇਸ ਵਿੱਚ ਹਰੀ ਦਾ ਵਾਸਾ ਹੈ, ਉੱਥੇ ਕ੍ਰਿਸ਼ਨ ਦਾ ਅਵਤਾਰ ਹੋਇਆ, ਉੱਥੇ ਹੀ ਰਾਮ ਦਾ ਅਵਤਾਰ ਹੋਇਆ। ਇਹ ਪੱਛਮ ਦੀ ਦਿਸ਼ਾ ਸ਼ਬਦ ਹੈ, ਪਰਮਾਤਮਾ ਇਸ ਦਿਸ਼ਾ ਵਿੱਚ ਰਹਿੰਦਾ। ਤੇ ਮੁਸਲਮਾਨ ਵੀ ਕਹਿੰਦੇ ਨੇ ਦੱਖਣ ਵੱਲ ਹੈ। ਕਾਹੂ
ਕਾਹੂ ਲਿਖਿਓ ਹਰ ਅਵਾਚੀ ਦਿਸਾ ਮਹਿ,
ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪਛਾਹ ਪੱਛਮ ਦੇਸ ਸੀਸ ਨਿਵਾਏ, ਉੱਥੇ ਸੀਸ ਨਿਵਾਉਂਦੇ ਹਨ, ਨਮਾਜ਼ਾਂ ਪੜ੍ਹਦੇ ਹਨ।
ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮ੍ਰਿਤਾਨ ਕੋ ਪੂਜਨ ਧਾਇਓ।
ਸੋ ਮਹਾਰਾਜ ਕਹਿੰਦੇ ਨੇ ਕਈ ਇਹੋ ਜਿਹੇ ਨੇ ਜਿਹੜੇ ਬੁੱਤਾਂ ਦੀ ਪੂਜਾ ਕਰਦੇ ਨੇ। ਇੱਥੇ ਵੀ ਧਿਆਨ ਦੇਣਾ ਸਾਧ ਸੰਗਤ ਜੀ, ਬੁਤਾਨ ਨਹੀਂ ਪੜ੍ਹਨਾ, ਉਹ ਬੁੱਤਾਨ ਕੋ ਕੱਸ ਕੇ ਪੜ੍ਹਨਾ, ਉਹ ਬੁੱਤਾਨ ਕੋ ਪੂਜਤ ਹੈ ਬਸ। ਕਈ ਇਹੋ ਜਿਹੇ ਪ੍ਰਾਣੀ ਹਨ ਜਿਹੜੇ ਬੁੱਤਾਂ ਦੀ ਪੂਜਾ ਕਰਦੇ ਨੇ, ਉਹ ਬੁੱਤਾਨ ਕੋ ਪੂਜਤ ਹੈ ਬਸ, ਉਹ ਬੁੱਤਾਨ ਕੋ, ਤੇ ਕਈ ਮੁਰਦਿਆਂ ਦੀ ਕਰਦੇ ਹਨ।
ਸੋ ਇੱਕ ਤਾਂ ਇਹ ਦਿਸ਼ਾ, ਬਹਾਦਰ ਸ਼ਾਹ ਜਦ ਮਹਾਰਾਜ ਦਾ ਗਿਆ ਸੀ ਨਾ, ਭਾਰਤ ਦਾ ਜਿਹੜਾ ਰਾਜਾ ਸੀ ਔਰੰਗਜ਼ੇਬ ਦਾ ਸੁਪੁੱਤਰ ਬਹਾਦਰ ਸ਼ਾਹ, ਉਹ ਮਹਾਰਾਜ ਦਾ ਹਜ਼ੂਰ ਸਾਹਿਬ ਦੀ ਧਰਤੀ ਤੇ ਗਿਆ ਤੇ ਉੱਥੇ ਜਾ ਕੇ ਮਹਾਰਾਜ ਨੇ ਬਚਨ ਕੀਤੇ ਸੀ। ਕਹਿੰਦੇ ਜਿਹੜਾ ਇਸ ਦਿਸ਼ਾ ਵਿੱਚ ਪਰਮਾਤਮਾ ਹੈ, ਤੇ ਮਹਾਰਾਜ ਨੇ ਉਹਨੂੰ ਵੀ ਕਿਹਾ ਸੀ, ਕਹਿੰਦੇ ਹਿੰਦੂ ਇੱਕ ਦਿਸ਼ਾ ਦੱਸਦਾ, ਤੁਸੀਂ ਇੱਕ ਦਿਸ਼ਾ ਦੱਸਦੇ ਆ, ਮਤਲਬ ਪਰਮਾਤਮਾ ਸਿਰਫ ਦੋ ਦਿਸ਼ਾ 'ਚ ਹੈ, ਬਾਕੀ ਸਾਰੀ ਦਿਸ਼ਾ ਖਾਲੀ ਆ। ਉਹ ਕਹਿੰਦਾ ਨਹੀਂ ਜੀ ਮਹਾਰਾਜ, ਇਹ ਨਾ ਹਿੰਦੂ ਬੁੱਤ ਪ੍ਰਸਤੀ ਕਰਦੇ ਨੇ, ਪੱਥਰਾਂ ਨੂੰ ਪੂਜਦੇ ਨੇ। ਮਹਾਰਾਜ ਕਹਿੰਦੇ ਫਿਰ ਤੁਹਾਡਾ ਕੀ ਹੈ? ਉਹ ਖੜਾ ਕਰਕੇ ਪੂਜਦੇ ਨੇ, ਤੁਸੀਂ ਲਟਾ ਕਰਕੇ ਉੱਥੇ ਵਧੀਆ ਚੱਦਰ ਪਾ ਕੇ ਪੂਜਦੇ ਆ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਲੇ ਲਟਕਾਇਓ, ਕਾਹੂ ਲਖਿਓ ਹਰ ਵਾਚੀ ਦਿਸ਼ਾ ਮਹਿ, ਕਾਹੂ ਪਛਾਹ ਕੋ ਸੀਸ ਨਿਵਾਇਓ, ਉਹ ਬੁੱਤਾਨ ਕੋ ਪੂਜਤ ਹੈ ਬਸ, ਉਹ ਬਰਤਾਨ ਕੋ ਪੂਜਤ। ਕਈ ਮਰਿਆਂ ਨੂੰ ਪੂਜਾ ਕਰਦੇ ਨੇ, ਭਾਵ ਕਬਰਾਂ ਤੇ ਪੂਜਾ ਕਰਦੇ ਨੇ, ਚਾਦਰ ਚੜਾਉਂਦੇ ਹਨ।
ਪੂਰ ਕਿਰਿਆ ਉਰਜਿਓ ਸਭ ਹੀ ਜਗ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ।
ਸੋਹਣੀ ਕਰ ਛਾਇਆ ਵਰ ਸੱਚੇ
ਕਰ ਛਾਇਆ ਵਰ ਸੱਚੇ ਪਤ
ਸੋਹਣੀ ਕਰ ਛਾਇਆ ਵਰ ਸੱਚੇ ਪਦ ਗਾਈਐ।
ਕੇ ਰਾਜਾ
ਰਾਜਨ ਕੇ ਰਾਜਾ
ਮਹਾਰਾਜਨ ਕੇ ਰਾਜਾ,
ਰਾਜਨ ਕੇ ਰਾਜਾ
ਮਹਾਰਾਜਨ ਕੇ ਮਹਾਰਾਜਨ ਕੇ ਰਾਜਾ।
ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ। ਸਤਿਗੁਰ ਕਾ ਪਾਇਆ।